ਹੁਣ ਡੱਲੇਵਾਲ ਸਾਹਿਬ ਉੱਧਰ ਬੈਠੇ ਆ, ਇਹ ਦੱਸਿਆ ਜਾ ਰਿਹਾ ਵੀ ਖਬਰਾਂ ਆ ਰਹੀਆਂ ਵੀ ਉਹਨਾਂ ਦੇ ਦੁਆਲੇ ਵੀ ਕਾਫੀ ਘੇਰਾ ਘੱਤਿਆ ਹੋਇਆ।
ਜਿਹੜੇ ਸਰਕਾਰਾਂ ਕੋਲ ਫੌਜ ਨਹੀਂ ਸੀ, ਫੌਜ ਨਹੀਂ ਹੈਗੀ, ਉਹ ਉੱਥੇ ਚੱਕਣ ਵਾਸਤੇ ਹੈਗੀ ਹੈ, ਪਰ ਜਦੋਂ ਲੋਕਾਂ ਦੀ ਗੱਲ ਹੁੰਦੀ ਹੈ, ਉੱਥੇ ਇਹਨਾਂ ਕੋਲ ਨਾ ਮੁਲਾਜ਼ਮ ਹੈ, ਨਾ ਇਹਨਾਂ ਕੋਲ ਫੋਰਸ ਹੈ, ਨਾ ਇਹਨਾਂ ਕੋਲ ਡਾਕਟਰ ਹੈ, ਨਾ ਇਹਨਾਂ ਕੋਲ ਪੁਲਿਸ ਹੈ।
ਪੰਜਾਬ ਸਰਕਾਰ ਤਾਂ ਪਰ ਨਾਲ ਆ ਕਿਸਾਨਾਂ ਦੇ, ਉਹ ਤਾਂ ਇਹੀ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ। ਡੱਲੇਵਾਲ ਸਾਹਿਬ ਦੀ ਸਿਹਤ ਦਾ ਹਾਲ ਚਾਲ ਸਾਰੇ ਪੁੱਛ ਕੇ ਆ ਰਹੇ ਜੀ, ਜਾ ਕੇ ਐਮਪੀ ਤੱਕ ਜਾ ਰਹੇ ਆ, ਵਿਧਾਇਕ ਜਾ ਰਹੇ ਆ, ਮੰਤਰੀ ਜਾ ਰਹੇ ਆ ਜੀ।
ਉਹ ਸਿਰਫ ਦੇਖਣ ਜਾਂਦੇ ਕਿ ਡੱਲੇਵਾਲ ਸਾਹਿਬ ਦੇ ਸਾਹ ਚੱਲਦੇ ਆ ਜਾਂ ਡੱਲੇਵਾਲ ਸਾਹਿਬ ਨੂੰ ਜਿਵੇਂ ਪਹਿਲਾਂ ਚੱਕਿਆ ਸੀ ਹੁਣ ਕਿਵੇਂ ਚੱਕੀਏ। ਉਹੀ ਬੀਜੇਪੀ ਆਰਐਸਐਸ ਦੇ ਹੱਥ ਠੋਕੇ ਆ, ਉਹ ਸਿਰਫ ਦੇਖਣ ਜਾ ਰਹੇ, ਉਹ ਸਾਡੇ ਹਮਾਇਤੀ ਨਹੀਂ। ਜੇ ਉਹ ਸਾਡੇ ਹਮਾਇਤੀ ਹੁੰਦੇ, ਜਿਸ ਦਿਨ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, 92 ਦੇ 92 ਨਾਲ 10-10 ਬੰਦੇ ਲੈ ਕੇ ਦਿੱਲੀ ਬੈਠਦੇ, ਦਿੱਲੀ ਜਾ ਕੇ ਜੰਤਰ ਮੰਤਰ ਦੇ ਧਰਨਾ ਲਾਉਂਦੇ, ਜੇ ਉਹ ਸਾਡੇ ਹਮਾਇਤੀ ਹੁੰਦੇ। ਦਿੱਲੀ ਦੀ ਸਰਕਾਰ ਇਹਨਾਂ ਦੀ ਹੈ, ਉੱਥੇ ਬੈਠਣ, ਫਿਰ ਪਤਾ ਲੱਗੂਗਾ ਵੀ ਹਾਂ ਇਹ ਬੀਜੇਪੀ ਆਰਐਸਐਸ ਤੋਂ ਵੱਖ ਹੈ ਕਿ ਉਹਨਾਂ ਦੇ ਗੁਲਾਮ ਹੈ। ਸਵਾਦ ਤਾਂ ਤਾਂ ਹੈ ਨਾ ਜਦੋਂ ਦਿੱਲੀ ਬੈਠਣਗੇ। ਠੀਕ ਹੈ, ਜਵਾਬ ਦਿੰਨੇ, ਲੀਡਰ ਜਾਣੇ ਹੀ ਹੈ, ਮਿਲੋ ਤੁਸੀਂ, ਕਰੋ ਗੱਲ, ਡਾਕਟਰ ਭੇਜੋ, ਆਪਣਾ ਚੈੱਕਅਪ ਕਰੋ। ਚੋਰੀ ਛੁਪੇ ਦਾ ਕਿਆ ਮਤਲਬ? ਚੋਰੀ ਛੁਪੇ ਹੈ ਵੀ ਉਹਨਾਂ ਨੂੰ ਚੱਕੀਏ, ਉਹਨਾਂ ਨੂੰ ਸਿਆਸੀ ਮੌਤ ਮਾਰੀਏ, ਹਸਪਤਾਲ ਲਿਜਾਈਏ, ਉਹਨਾਂ ਦੇ ਗਲੂਕੋਸ ਲਾ ਦਈਏ, ਨਾ ਉਹ ਮਰਨ ਜੋਗੇ ਰਹਿਣ ਨਾ ਜਿਊਣ ਜੋਗੇ ਰਹਿਣ। ਤੇ ਉਹ ਲੀਡਰਾਂ ਦੇ ਚਿਹਰੇ ਵੀ ਨੰਗੇ ਹੋ ਗਏ ਜਿਹੜੇ ਕਹਿੰਦੇ ਸੀਗੇ ਸਾਡੇ ਨਾਲ ਹੀ ਚੱਲਦਾ, ਜਿਹੜੇ ਕਹਿੰਦੇ ਸੀ ਦਿੱਲੀ ਅਸੀਂ ਉਹ ਲੈ ਗਏ ਸੀ, ਜਿਹੜੇ ਕਹਿੰਦੇ ਸੀ ਜੇ ਅਸੀਂ ਮੂਹਰੇ ਹੋਏ ਤਾਂ ਅਸੀਂ ਜਿੱਤ ਗਏ ਸੀ। ਇਹ ਵੀ ਲੋਕਾਂ ਦਾ ਅੱਜ ਉਹ ਲੀਡਰਾਂ ਦਾ ਵੀ ਭੁਲੇਖਾ ਨਿਕਲ ਗਿਆ।
ਕਿਸਾਨ ਲੀਡਰਾਂ ਨਾਲ ਗਿਲਾ ਹੈ ਤੁਹਾਨੂੰ?
ਬਿਲਕੁਲ ਹੈਗਾ ਜੀ। ਸਾਨੂੰ ਕਹਿੰਦੇ ਤੁਸੀਂ ਆਰਐਸਐਸ ਦੇ ਬੰਦੇ ਆ, ਤੁਸੀਂ ਟੌਟ ਹੋ ਸਰਕਾਰ ਦੇ, ਤੁਸੀਂ ਵਿਘਨ ਪਾ ਰਹੇ ਆ। ਅੱਜ ਪਤਾ ਲੱਗ ਗਿਆ ਲੋਕਾਂ ਨੂੰ ਵੀ ਵਿਘਨ ਕੌਣ ਪਾਉਂਦਾ ਸੀ। ਅੱਜ ਆਪਣੇ ਮੂੰਹੋਂ ਮੰਨ ਰਹੇ ਨਾ, ਰੁਲਦੂ ਵਰਗੇ ਮੰਨ ਰਿਹਾ ਨਾ, ਕਹਿੰਦਾ ਹਾਂ ਡੱਲੇਵਾਲ ਕਹਿੰਦਾ ਵੀ ਰੁਕੋ, ਸਾਨੂੰ ਰੁਕਣਾ ਚਾਹੀਦਾ। ਅੱਜ ਕਿਸ ਮੂੰਹ ਨਾਲ ਕਹਿ ਰਿਹਾ? ਉਹ ਥੁੱਕ ਕੇ ਚੱਟ ਰਿਹਾ ਉਹ ਅੱਜ। ਪਰ ਸਾਡੀ ਮਜਬੂਰੀ ਹੈ, ਹਥਿਆਰ ਅਸੀਂ ਚੱਕ ਨਹੀਂ ਸਕਦੇ, ਫਿਰ ਸਾਨੂੰ ਅੱਤਵਾਦੀ ਦੱਸਦੇ। ਅਸੀਂ ਲੋਕਾਂ ਵਾਸਤੇ ਸੋਚਿਆ ਵੀ ਲੋਕਾਂ ਦੇ ਪੁੱਤ ਨਾ ਮਰਾਈਏ, ਕਿਉਂ ਨਾ ਆਪ ਮਰੀਏ।
ਤੁਸੀਂ ਬਾਕੀ ਆਗੂਆਂ ਦੀ ਗੱਲ ਕਰੀਏ, ਉਹ ਕਹਿੰਦੇ ਸਾਨੂੰ ਸੱਦੇ ਨਹੀਂ ਮਿਲੇ, ਇਹ ਗੱਲਾਂ ਤੱਕ ਹੀ ਆਈਆਂ ਸਾਹਮਣੇ।
ਨਹੀਂ, ਸੱਦਣ ਨੂੰ ਕਾ ਡੱਲੇਵਾਲ ਸਾਹਿਬ ਦਾ ਵਿਆਹ ਸੀ ਉੱਥੇ, ਜਦੋਂ ਪਹਿਲਾਂ ਗਏ ਸੀ, ਜਦੋਂ ਸੱਦੇ ਲਾਏ ਸੀ। ਕਾਮਰੇਡ ਕਦੇ ਨਹੀਂ ਚਾਹੁੰਦਾ ਵੀ ਮਸਲਾ ਹੱਲ ਹੋ ਜਾਵੇ। ਕਾਮਰੇਡ ਕਦੇ ਨਹੀਂ ਚਾਹੁੰਦਾ ਕਿ ਪੰਜਾਬ ਪਰ, ਕਦੇ ਨਹੀਂ ਕਹੂਗਾ ਵੀ ਪੰਜਾਬ ਪਰ ਜ਼ੁਲਮ ਹੁੰਦਾ। ਸਾਡੇ ਮਗਰ ਮਹੰਤ ਲੱਗੇ ਪਏ ਸੀ, ਅੱਜ ਕਾਮਰੇਡ ਲੱਗੇ ਹੋਏ।
ਲੋਕ ਜਿਹੜੀ ਵੀਡੀਓ ਆ ਰਹੀਆਂ ਲੜਦੇ ਬਹਿਸ ਦੇ ਵੀ ਨਜ਼ਰ ਆ ਰਹੇ, ਉਹਨਾਂ ਦੇ ਸਵਾਲਾਂ ਨੂੰ ਤੁਸੀਂ ਜਾਇਜ਼ ਸਮਝਦੇ ਹੋ ਜਾਂ ਨਜਾਇਜ਼ ਸਮਝਦੇ ਹੋ?
ਦੇਖੋ, ਸਰਕਾਰਾਂ ਦੇ ਟੱਟੂ ਹੁੰਨੇ ਆ, ਆਰਐਸਐਸ ਦੇ ਟੱਟੂ ਆ ਉਹ। ਸਾਡੇ ਨਾਲ ਸ਼ੁਰੂ ਤੋਂ ਹੀ ਚੱਲੇ ਆਏ, ਦਸਵੇਂ ਪਾਤਸ਼ਾਹ ਦੇ ਟਾਈਮ ਤੋਂ, ਜਿਵੇਂ ਗੰਗੂ ਬ੍ਰਾਹਮਣ, ਚੰਦੂ, ਫਲਾਣਾ ਧਮਕਾਣਾ, ਇਹ ਇਸ ਤਰ੍ਹਾਂ ਹੀ ਹੈ। ਇਹ ਸਾਡੇ ਪਿੰਡਾਂ ਚੋਂ ਹੀ ਹੈ। ਕਈ ਨਿਹੰਗਾਂ ਦਾ ਬਾਣਾ ਪਾਇਆ ਵਾ ਕਈਆਂ ਨੇ, ਉਹ ਜਾ ਕੇ ਤੁਹਾਨੂੰ ਪਤਾ ਹੀ ਹੈ ਕਿੱਥੇ ਜਾ ਕੇ ਲੰਗਰ ਲਾਉਂਦੇ।
ਕਿਸਾਨਾਂ ਦੇ ਵੱਲੋਂ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਤੇ ਇਹ ਕਾਮਯਾਬ ਹੁੰਦਾ ਵੀ ਦਿਖਾਈ ਦੇ ਰਿਹਾ। ਤੇ ਰੋਪੜ ਦੇ ਵਿੱਚ ਖੜੇ ਆ, ਜਿੱਥੇ ਕਿ ਚੰਡੀਗੜ੍ਹ ਤੋਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੂੰ ਵੱਖ-ਵੱਖ ਥਾਵਾਂ ਤੋਂ ਬੰਦ ਕੀਤਾ ਹੋਇਆ। ਸਿੰਘ ਭਗਵੰਤਪੁਰਾ ਵਿਖੇ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਤੇ ਉਸ ਦੇ ਨਾਲ ਹੀ ਹੋਰ ਬਹੁਤ ਸਾਰੀਆਂ ਯੂਨੀਅਨਾਂ ਵੱਲੋਂ ਰਸਤਾ ਰੋਕਿਆ ਗਿਆ। ਸੋ ਸਾਡੇ ਨਾਲ ਕੁਲਵਿੰਦਰ ਸਿੰਘ ਪੰਜੋਲਾ, ਗੱਲਬਾਤ ਕਰਦੇ ਹਾਂ। ਬਾਈ, ਕਿਵੇਂ ਦੇਖਦੇ ਹੋ, ਅੱਜ ਜਿਹੜਾ ਸੱਦਾ ਦਿੱਤਾ ਗਿਆ ਸੀ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ?
ਸਤਨਾਮ ਜੀ, ਤੁਹਾਡਾ ਤੇ Punjabi Lok Channel ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਮਰਥਨ ਮਿਲ ਰਿਹਾ, ਅੱਜ ਬੜੀ ਖੁਸ਼ੀ ਹੈ ਕਿ ਪੰਜਾਬ ਦੇ ਲੋਕ, ਪੰਜਾਬ ਦਾ ਵਪਾਰੀ, ਪੰਜਾਬ ਦਾ ਆੜ੍ਹਤੀ ਅੱਜ ਕਿਸਾਨਾਂ ਦੇ ਨਾਲ ਖੜਿਆ ਹੈ। ਵਪਾਰੀਆਂ ਨੇ ਦੁਕਾਨਾਂ ਬੰਦ ਕਰੀਆਂ ਵੀਆਂ ਹੈ, ਮੁਲਾਜ਼ਮ ਜਥੇਬੰਦੀਆਂ ਜਿੰਨੀਆਂ ਰੋਡਵੇਜ ਆ ਹੋਰ ਹੈ, ਉਹਨਾਂ ਨੇ ਆਪਣੇ ਆਪ ਮੁਹਾਰੇ ਹੜਤਾਲਾਂ ਕੀਤੀਆਂ ਹੋਈਆਂ, ਕਿਉਂਕਿ ਲੋਕਾਂ ਨੂੰ ਹੁਣ ਸਮਝ ਆ ਗਈ ਹੈ ਵੀ 106 ਦਿਨ ਤੋਂ ਸਾਡੇ ਲਈ ਜਗਜੀਤ ਸਿੰਘ ਡੱਲੇਵਾਲ ਮੌਤ ਦੇ ਮੂੰਹ 'ਚ ਬੈਠਾ। ਕਿਉਂ ਬੈਠਾ ਹੈ? ਸਾਡੇ ਆਉਣ ਵਾਲੀ ਪੀੜ੍ਹੀ ਵਾਸਤੇ, ਸਾਡੇ ਆਉਣ ਵਾਲੇ ਬੱਚਿਆਂ ਵਾਸਤੇ। ਇਸ ਕਰਕੇ ਅੱਜ ਲੋਕਾਂ ਨੇ ਆਪ ਮੁਹਾਰੇ ਸਾਡਾ ਸਾਥ ਦਿੱਤਾ।
ਪਰ ਇੱਕਾ ਦੁੱਕਾ ਲੋਕ ਜਿਹੜੀ ਵੀਡੀਓ ਆ ਰਹੀਆਂ ਲੜਦੇ ਬਹਿਸ ਦੇ ਵੀ ਨਜ਼ਰ ਆ ਰਹੇ, ਉਹਨਾਂ ਦੇ ਸਵਾਲਾਂ ਨੂੰ ਤੁਸੀਂ ਜਾਇਜ਼ ਸਮਝਦੇ ਹੋ ਜਾਂ ਨਜਾਇਜ਼ ਸਮਝਦੇ ਹੋ?
ਦੇਖੋ, ਸਰਕਾਰਾਂ ਦੇ ਟੱਟੂ ਹੁੰਨੇ ਆ, RSS ਦੇ ਟੱਟੂ ਆ ਉਹ ਦੋ ਚਾਰ ਬੰਦੇ ਇਹੋ ਜਿਹੇ ਹੋਣੇ ਹੀ ਆ। ਇਹ ਸਾਡੇ ਨਾਲ ਸ਼ੁਰੂ ਤੋਂ ਹੀ ਚੱਲੇ ਆਏ, ਦਸਵੇਂ ਪਾਤਸ਼ਾਹ ਦੇ ਟਾਈਮ ਤੋਂ, ਜਿਵੇਂ ਗੰਗੂ ਬ੍ਰਾਹਮਣ, ਚੰਦੂ, ਫਲਾਣਾ ਧਮਕਾਣਾ, ਇਹ ਇਸ ਤਰ੍ਹਾਂ ਹੀ ਹੈ। ਇਹ ਸਾਡੇ ਪਿੰਡਾਂ ਚੋਂ ਹੀ ਹੈ। ਕਈ ਨਿਹੰਗਾਂ ਦਾ ਬਾਣਾ ਪਾਇਆ ਵਾ ਕਈਆਂ ਨੇ, ਉਹ ਜਾ ਕੇ ਤੁਹਾਨੂੰ ਪਤਾ ਹੀ ਹੈ ਕਿੱਥੇ ਜਾ ਕੇ ਲੰਗਰ ਲਾਉਂਦੇ। ਸਾਡੀ ਕੌਮ ਨੂੰ ਇਹ ਦੱਸਿਆ ਨਹੀਂ ਤਾਂ ਹੈਗਾ, ਹਰੇਕ ਆਪਣੇ ਧਰਮ ਦਾ ਪ੍ਰਚਾਰ ਕਰ ਸਕਦਾ। ਇਹ ਹੱਥ ਠੋਕੇ ਟੱਟੂ ਸਾਡੇ ਵਿੱਚ ਹੁੰਦੇ ਹੀ ਹੈ ਦੋ ਚਾਰ।
ਹੁਣ ਡੱਲੇਵਾਲ ਸਾਹਿਬ ਉੱਧਰ ਬੈਠੇ ਆ, ਇਹ ਦੱਸਿਆ ਜਾ ਰਿਹਾ ਵੀ ਖਬਰਾਂ ਆ ਰਹੀਆਂ ਵੀ ਉਹਨਾਂ ਦੇ ਦੁਆਲੇ ਵੀ ਕਾਫੀ ਘੇਰਾ ਘੱਤਿਆ ਹੋਇਆ, ਇਹ ਸੱਚੀਆਂ ਖਬਰਾਂ?
ਨਹੀਂ, ਬਿਲਕੁਲ ਸੱਚੀਆਂ ਜੀ। ਜਿਹੜੇ ਸਰਕਾਰਾਂ ਕੋਲ ਫੌਜ ਨਹੀਂ ਸੀ, ਫੌਜ ਨਹੀਂ ਹੈਗੀ, ਉਹ ਉੱਥੇ ਚੱਕਣ ਵਾਸਤੇ ਹੈਗੀ ਹੈ, ਪਰ ਜਦੋਂ ਲੋਕਾਂ ਦੀ ਗੱਲ ਹੁੰਦੀ ਹੈ, ਉੱਥੇ ਇਹਨਾਂ ਕੋਲ ਨਾ ਮੁਲਾਜ਼ਮ ਹੈ, ਨਾ ਇਹਨਾਂ ਕੋਲ ਫੋਰਸ ਹੈ, ਨਾ ਇਹਨਾਂ ਕੋਲ ਡਾਕਟਰ ਹੈ, ਨਾ ਇਹਨਾਂ ਕੋਲ ਪੁਲਿਸ ਹੈ।
ਪੰਜਾਬ ਸਰਕਾਰ ਤਾਂ ਪਰ ਨਾਲ ਆ ਕਿਸਾਨਾਂ ਦੇ, ਉਹ ਤਾਂ ਇਹੀ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ। ਡੱਲੇਵਾਲ ਸਾਹਿਬ ਦੀ ਸਿਹਤ ਦਾ ਹਾਲ ਚਾਲ ਸਾਰੇ ਪੁੱਛ ਕੇ ਆ ਰਹੇ ਜੀ, ਜਾ ਕੇ ਐਮਪੀ ਤੱਕ ਜਾ ਰਹੇ ਆ, ਵਿਧਾਇਕ ਜਾ ਰਹੇ ਆ, ਮੰਤਰੀ ਜਾ ਰਹੇ ਆ ਜੀ।
ਉਹ ਸਿਰਫ ਦੇਖਣ ਜਾਂਦੇ ਕਿ ਡੱਲੇਵਾਲ ਸਾਹਿਬ ਦੇ ਸਾਹ ਚੱਲਦੇ ਆ ਜਾਂ ਡੱਲੇਵਾਲ ਸਾਹਿਬ ਨੂੰ ਜਿਵੇਂ ਪਹਿਲਾਂ ਚੱਕਿਆ ਸੀ ਹੁਣ ਕਿਵੇਂ ਚੱਕੀਏ, ਉਹ ਸਿਰਫ ਦੇਖਣ ਜਾਂਦੇ ਆ। ਉਹ ਦਿੱਲੀ ਦੇ ਉਹੀ BJP RSS ਦੇ ਹੱਥ ਠੋਕੇ ਆ, ਉਹ ਸਿਰਫ ਦੇਖਣ ਜਾ ਰਹੇ, ਉਹ ਸਾਡੇ ਹਮਾਇਤੀ ਨਹੀਂ। ਜੇ ਉਹ ਸਾਡੇ ਹਮਾਇਤੀ ਹੁੰਦੇ, ਜਿਸ ਦਿਨ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, 92 ਦੇ 92 ਨਾਲ 10-10 ਬੰਦੇ ਲੈ ਕੇ ਦਿੱਲੀ ਬੈਠਦੇ, ਦਿੱਲੀ ਜਾ ਕੇ ਜੰਤਰ ਮੰਤਰ ਦੇ ਧਰਨਾ ਲਾਉਂਦੇ, ਜੇ ਉਹ ਸਾਡੇ ਹਮਾਇਤੀ ਹੁੰਦੇ। ਉਹ ਸਿਰਫ ਉੱਥੇ ਦੇਖਣ ਜਾ ਰਹੇ ਆ, ਇੱਕ ਸੋਸ਼ਲ ਮੀਡੀਆ ਤੇ ਫੋਟੋਆਂ ਪਾਉਣੀਆਂ ਲੋਕਾਂ ਨੂੰ ਵੀ ਆਹ ਦੇਖੋ ਜੀ ਮੈਂ ਜਾਇਆ ਆ। ਉਹ ਸਾਡਾ ਕੋਈ ਹਮਾਇਤੀ ਨਹੀਂ। ਜੇ ਹਮਾਇਤੀ ਹੁਣ ਵੀ ਹੈਗੇ ਆ ਤਾਂ ਉੱਥੇ ਜੰਤਰ ਮੰਤਰ ਤੇ ਬੈਠਣ, ਦਿੱਲੀ ਦੀ ਸਰਕਾਰ ਇਹਨਾਂ ਦੀ ਹੈ, ਉੱਥੇ ਬੈਠਣ, ਫਿਰ ਪਤਾ ਲੱਗੂਗਾ ਵੀ ਹਾਂ ਇਹ BJP RSS ਤੋਂ ਵੱਖ ਹੈ ਕਿ ਉਹਨਾਂ ਦੇ ਗੁਲਾਮ ਹੈ। ਸਵਾਦ ਤਾਂ ਤਾਂ ਹੈ ਨਾ ਜਦੋਂ ਦਿੱਲੀ ਬੈਠਣਗੇ। ਆ ਇੱਥੇ ਜਾ ਕੇ ਨਾ ਹੁਣ ਅਸੀਂ ਰੋਕ ਵੀ ਨਹੀਂ ਸਕਦੇ। ਜੇ ਅਸੀਂ ਰੋਕਾਂਗੇ ਉੱਥੇ ਗਏ ਐਵੇਂ ਨੂੰ ਕੋਈ ਲੀਡਰ ਜਾਵੇ, ਅਸੀਂ ਰੋਕਦੇ ਨਹੀਂ ਕਿਸੇ ਨੂੰ ਵੀ। ਇੱਥੇ ਹੀ ਬੈਠੇ ਆ ਕਈ ਰਾਜਨੀਤਿਕ ਲੀਡਰ, ਅਸੀਂ ਤਾਂ ਨਹੀਂ ਕਿਸੇ ਨੂੰ ਕਿਹਾ ਵੀ ਤੁਸੀਂ ਕਿਉਂ ਬੈਠੇ। ਹਲੇ ਕਹਿੰਦੇ ਅਸੀਂ ਕਿਸਾਨ ਬਣ ਕੇ ਆਏ ਸੀਗੇ, ਵੀ ਠੀਕ ਹੈ ਬੈਠੋ। ਉੱਥੋਂ ਦੇਖਣ ਜਾ ਰਹੇ ਆ ਵੀ ਕਿਵੇਂ ਇਹਨਾਂ ਨੇ ਤਾਂ ਜਾਲ ਦਾਣਾ ਬਣ ਲਿਆ। ਹੁਣ ਡੱਲੇਵਾਲ ਸਾਹਿਬ ਨੂੰ ਹੱਥ ਨਹੀਂ ਲਾਉਣ ਦਿੰਦੇ, ਸਿਰਫ ਉਹ ਸੂਹਾਂ ਦੇ ਚੱਕਰ 'ਚ ਹੈ, ਹੋਰ ਕੋਈ ਗੱਲ ਨਹੀਂ।
ਦੇਖਣ ਵਾਲੇ ਤਾਂ ਰਜਾਈਆਂ 'ਚ ਬਹਿ ਕੇ ਵੀ ਇਹ 'ਚ ਦੇਖ ਰਹੇ ਵੀ ਡੱਲੇਵਾਲ ਸਾਹਿਬ ਕਦੋਂ ਤੱਕ ਸਮਾਂ ਕੱਢਦੇ। ਗੱਲ ਕੌੜੀ ਆ, ਕਹਿਣੀ ਵੀ ਨਹੀਂ ਚਾਹੀਦੀ, ਪਰ ਬਹੁਤ ਸਾਰੇ ਲੋਕ ਦੇਖ ਰਹੇ ਆ ਜੇ ਬਹਿ ਕੇ, ਬਹੁਤ ਸਾਰੇ, ਉਹਨਾਂ ਨੂੰ ਕੀ ਕਹੋਗੇ ਫਿਰ?
ਦੇਖੋ, ਲਾਸ਼ਾਂ ਹੁੰਦੀਆਂ ਏ, ਜਿਹੜੀ ਲਾਸ਼ ਹੁੰਦੀ ਹੈ ਨਾ ਉਹ ਆਕੜ ਸਕਦੀ ਹੈ, ਮੁੜ ਨਹੀਂ ਸਕਦੀ। ਮੁੜੂਗਾ ਬੰਦਾ ਜਿਉਂਦਾ ਹੀ ਹੈ। ਹੁਣ ਮੈਂ ਜੇ ਮੇਰੀ ਜਾਨ ਹੈ, ਮੈਂ ਝੁਕ ਸਕਦਾ। ਜਿਹੜੀਆਂ ਘਰਾਂ 'ਚ ਬੈਠੀਆਂ ਉਹ ਲਾਸ਼ਾਂ ਏ, ਉਹ ਇਹ ਟੱਟੂ ਹੈ ਸਰਕਾਰਾਂ ਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਉਹਨਾਂ ਨੇ ਦੇਖਣਾ ਕਿਸੇ ਨੇ ਕ੍ਰੈਸ਼ਰ ਚਲਾਉਣੇ, ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ, ਕਿਸੇ ਨੇ ਟਿੱਪਰ ਚਲਾਉਣੇ, ਉਹ ਸਾਹਮਣੇ ਨਹੀਂ ਆ ਸਕਦੇ। ਉਹ ਸਰਕਾਰ ਦੇ ਟੱਟੂ ਹੈ ਤੇ ਉਹ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਲਾਸ਼ਾਂ, ਉਹਨਾਂ ਪਰ ਆਪਾਂ ਕਮੈਂਟ ਵੀ ਕਿਆ ਕਰਨਾ।
ਤੇ ਹੁਣ ਜਿਹੜਾ ਅੱਜ ਇਹ ਬੰਦ ਦਾ ਸੱਦਾ ਸੀ, ਲੱਗਦਾ ਵੀ ਕੁਝ ਹੋਊਗਾ ਜਿੱਦਾਂ ਦਾ ਸਮਰਥਨ ਮਿਲਿਆ, ਜਿੱਦਾਂ ਜਿਸ ਤੇ ਹੁੰਗਾਰਾ ਮਿਲਿਆ ਤੁਹਾਨੂੰ?
ਦੇਖੋ, ਹੋਣਾ ਨਹੀਂ ਹੋਣਾ ਇਹ ਦਿੱਲੀ ਦੇ ਦਰਬਾਰ ਨੂੰ ਪਤਾ। ਸਾਡਾ ਕੰਮ ਹੈ ਕਾਲ ਦੇਣੀ, ਸਾਡਾ ਕੰਮ ਹੈ ਲੋਕਾਂ ਨੂੰ ਜਾਗਰੂਕ ਕਰਨਾ, ਸਾਡਾ ਕੰਮ ਹੈ ਦੱਸਣਾ ਵੀ ਅਸੀਂ ਇੱਥੇ ਸੜਕਾਂ ਤੇ ਰੁਲ ਕਿਉਂ ਰਹੇ। ਉਹ 'ਚ ਅਸੀਂ ਅੱਜ ਕਿਤੇ ਨਾ ਕਿਤੇ 110% ਸਫਲ ਹੋਏ। ਲੋਕਾਂ ਨੂੰ ਅੱਜ ਪਤਾ ਲੱਗਿਆ ਵੀ ਹਾਂ ਵੀ ਇਹ ਲੜਾਈ ਕਿਹਦੇ ਨਾਲ ਲੜ ਰਹੇ ਹੈ, ਕਿਉਂ ਲੜ ਰਹੇ ਹੈ। ਅੱਜ ਲੋਕਾਂ ਨੂੰ ਇਹ ਜਾਗਰੂਕ ਹੋਏ ਤੇ ਉਹ ਲੀਡਰਾਂ ਦੇ ਚਿਹਰੇ ਵੀ ਨੰਗੇ ਹੋ ਗਏ ਜਿਹੜੇ ਕਹਿੰਦੇ ਸੀਗੇ ਸਾਡੇ ਨਾਲ ਹੀ ਚੱਲਦਾ, ਜਿਹੜੇ ਕਹਿੰਦੇ ਸੀ ਦਿੱਲੀ ਅਸੀਂ ਉਹ ਲੈ ਗਏ ਸੀ, ਜਿਹੜੇ ਕਹਿੰਦੇ ਸੀ ਜੇ ਅਸੀਂ ਮੂਹਰੇ ਹੋਏ ਤਾਂ ਅਸੀਂ ਜਿੱਤ ਗਏ ਸੀ। ਇਹ ਵੀ ਲੋਕਾਂ ਦਾ ਅੱਜ ਉਹ ਲੀਡਰਾਂ ਦਾ ਵੀ ਭੁਲੇਖਾ ਨਿਕਲ ਗਿਆ ਵੀ।
ਕਿਸਾਨ ਲੀਡਰਾਂ ਨਾਲ ਗਿਲਾ ਹੈ ਤੁਹਾਨੂੰ?
ਬਿਲਕੁਲ ਹੈਗਾ ਜੀ। ਗਿਲਾ ਕਿਉਂ ਹੈ? ਇੱਕ ਕਿਸੇ ਨੂੰ ਦੱਸੀ ਨਾ ਹੋਵੇ ਗੱਲ, ਇੱਕ ਦਾਸ ਕਹਿੰਦਾ ਰਿਹਾ ਉਹਨਾਂ ਨੂੰ, ਡੱਲੇਵਾਲ ਸਾਹਿਬ, ਬਲਦੇਵ ਸਿਰਸਾ ਸੀ, ਅਸੀਂ ਇਹਨਾਂ ਨੂੰ ਬਹੁਤ ਵਾਰ ਕਿਹਾ ਵੀ ਭਾਈ ਪਹਿਲਾਂ ਆਪਣੇ ਨੌਜਵਾਨ ਜਿਹੜੇ ਲਖੀਮਪੁਰ ਖੀਰੀ 4 ਇੱਕ ਬੀਜੇਪੀ ਦੇ ਗੁੰਡੇ ਨੇ ਗੱਡੀ ਚੜਾ ਕੇ ਸ਼ਹੀਦ ਕੀਤੇ, ਉਹਨਾਂ ਦਾ ਇਨਸਾਫ ਲਓ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਲਓ, ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਲਓ। ਜਿਹੜੇ ਸਾਡੇ ਪਰ 75,000 ਦੇ ਪਰਚਾ ਹੈ ਕਰੀਬ, 19 ਪਰਚੇ ਚੰਡੀਗੜ੍ਹ 'ਚ ਹੈ ਸਾਡੇ ਨੌਜਵਾਨਾਂ ਤੇ, ਮੈਂ ਉਹ ਕੈਂਸਲ ਕਰਵਾਓ, ਲਿਖਤੀ ਲਓ ਸਰਕਾਰ ਤੋਂ, ਉਸ ਤੋਂ ਬਾਅਦ ਉੱਠਿਓ। ਉਸ ਤੋਂ ਬਾਅਦ MSP ਦੀ ਗੱਲ ਕਰੋ, ਉਸ ਤੋਂ ਬਾਅਦ ਗੱਲ ਕਰੋ ਇਹਨਾਂ ਨਾਲ ਵੀ ਇਹ ਜਿਹੜੇ ਖੇਤੀ ਕਾਨੂੰਨ ਰੱਦ ਕਰਤੇ ਜਿਹੜੇ ਅੱਜ ਠੋਕ ਰਹੇ ਸਾਡੇ ਪਰ, ਜਿਵੇਂ ਚਿੱਪ ਵਾਲੇ ਮੀਟਰ ਲਾ ਰਹੇ ਹੈ। ਇਹ ਕਿਹਾ ਸੀ ਇਹਨਾਂ ਤੇ ਲਿਖਤੀ ਲਓ, ਸਾਨੂੰ ਇਹਨਾਂ 'ਤੇ ਭਰੋਸਾ ਨਹੀਂ ਹੈਗਾ। ਸਾਨੂੰ ਕਹਿੰਦੇ ਤੁਸੀਂ RSS ਦੇ ਬੰਦੇ ਹੈ, ਤੁਸੀਂ ਟੌਟ ਹੋ ਸਰਕਾਰ ਦੇ, ਤੁਸੀਂ ਵਿਘਨ ਪਾ ਰਹੇ ਹੈ। ਅੱਜ ਪਤਾ ਲੱਗ ਗਿਆ ਲੋਕਾਂ ਨੂੰ ਵੀ ਵਿਘਨ ਕੌਣ ਪਾਉਂਦਾ ਸੀ। ਜਿਹੜਾ ਵਿਘਨ ਪਾਉਣ ਵਾਲੇ ਨੂੰ ਕਹਿੰਦੇ ਸੀ ਉਹ ਤਾਂ ਜਾਨ ਆਪਣੀ ਦਾਅ ਤੇ ਲਾਈ ਬੈਠਾ। ਡੱਲੇਵਾਲ ਸਾਹਿਬ ਨੂੰ ਕਹਿੰਦੇ ਸੀ, ਜਿਹੜੇ ਇਹ ਕਹਿੰਦੇ ਸੀ ਅਸੀਂ ਰਾਖੇ ਆ ਲੋਕਾਂ ਦੇ, ਅੱਜ ਘਰਾਂ 'ਚ ਬੈਠੇ। ਅੱਜ ਆਪਣੇ ਮੂੰਹੋਂ ਮੰਨ ਰਹੇ ਨਾ, ਰੁਲਦੂ ਵਰਗੇ ਮੰਨ ਰਿਹਾ ਨਾ, ਕਹਿੰਦਾ ਹਾਂ ਡੱਲੇਵਾਲ ਕਹਿੰਦਾ ਵੀ ਰੁਕੋ, ਸਾਨੂੰ ਰੁਕਣਾ ਚਾਹੀਦਾ। ਅੱਜ ਕਿਸ ਮੂੰਹ ਨਾਲ ਕਹਿ ਰਿਹਾ? ਉਹ ਥੁੱਕ ਕੇ ਚੱਟ ਰਿਹਾ ਉਹ ਅੱਜ। ਜੇ ਉਸ ਟਾਈਮ ਸਾਡੇ ਲੀਡਰ, ਸਾਡੇ ਆਮ ਲੋਕ ਸਮਝ ਜਾਂਦੇ, ਕਿਉਂਕਿ ਸਾਡੇ ਲੋਕਾਂ ਨੂੰ ਵੀ ਐਂ ਲੱਗਦਾ ਤਾਂ ਯਾਰ ਬਹੁਤ ਟਾਈਮ ਹੋ ਗਿਆ, ਚੱਲੀਏ ਘਰ ਨੂੰ, ਦੁਬਾਰੇ ਲੜਾਈ ਲੜ ਲਾਂਗੇ। ਦੁਬਾਰੇ ਲੜਾਈ ਲੜਨ ਵਾਸਤੇ ਬੜਾ ਟਾਈਮ ਲੱਗਦਾ, ਬੜੀਆਂ ਜਾਨਾਂ ਗਵਾਉਣੀਆਂ ਪੈਂਦੀਆਂ। ਸ਼ੁਭ ਕਰਨ ਗਿਆ ਦੁਬਾਰਾ ਲੜਾਈ ਲੜਨੇ 'ਚ 13 ਮੁੰਡਿਆਂ ਦੀਆਂ ਅੱਖਾਂ ਗਈਆਂ ਸਾਡੇ ਇਹੋ ਜਿਹੇ ਨੌਜਵਾਨਾਂ ਦੀਆਂ। ਬਹੁਤ ਕੁਝ ਗਵਾਉਣਾ ਪੈਂਦਾ, ਪਰ ਅਸੀਂ ਲੜਾਂਗੇ, ਜਿੱਤਾਂਗੇ। ਤਾਂ ਕਰਕੇ ਅਸੀਂ ਅੱਜ ਠੀਕ ਹੈ ਵੀ ਜਿਹੜਾ ਮਰਨ ਵਰਤ ਹੈ, ਭੁੱਖ ਹੜਤਾਲ ਹੈ, ਸਾਡੀ ਕੌਮ ਨੂੰ, ਸਾਡੇ ਧਰਮ ਨੂੰ ਇਜਾਜ਼ਤ ਨਹੀਂ ਦਿੰਦੀ, ਪਰ ਸਾਡੀ ਮਜਬੂਰੀ ਹੈ, ਹਥਿਆਰ ਅਸੀਂ ਚੱਕ ਨਹੀਂ ਸਕਦੇ, ਫਿਰ ਸਾਨੂੰ ਅੱਤਵਾਦੀ ਦੱਸਦੇ। ਅਸੀਂ ਲੋਕਾਂ ਵਾਸਤੇ ਸੋਚਿਆ ਵੀ ਲੋਕਾਂ ਦੇ ਪੁੱਤ ਨਾ ਮਰਾਈਏ, ਕਿਉਂ ਨਾ ਆਪ ਮਰੀਏ, ਤਾਂ ਜਾ ਕੇ ਨੰਬਰ ਵਾਈਜ਼ ਮਰਨ ਵਰਤ ਦਾ ਅਸੀਂ ਫੈਸਲਾ ਲਿਆ।
ਤੁਸੀਂ ਬਾਕੀ ਆਗੂਆਂ ਦੀ ਗੱਲ ਕਰੀਏ, ਉਹ ਕਹਿੰਦੇ ਸਾਨੂੰ ਸੱਦੇ ਨਹੀਂ ਮਿਲੇ, ਇਹ ਗੱਲਾਂ ਤੱਕ ਹੀ ਆਈਆਂ ਸਾਹਮਣੇ।
ਨਹੀਂ, ਸੱਦਣ ਨੂੰ ਕਾ ਡੱਲੇਵਾਲ ਸਾਹਿਬ ਦਾ ਵਿਆਹ ਸੀ ਉੱਥੇ, ਜਦੋਂ ਪਹਿਲਾਂ ਗਏ ਸੀ, ਜਦੋਂ ਸੱਦੇ ਲਾਏ ਸੀ, ਜਦੋਂ ਉਹਨਾਂ ਨੂੰ ਕਿਹਾ ਵੀ ਭਾਈ ਇਹ ਬਾਰਡਰ ਤੇ ਨਹੀਂ ਬੈਠਣਾ, ਹੋਰ ਬਥੇਰੇ ਆ, ਤੁਸੀਂ ਸਰਕਾਰ ਨਾਲ ਗੱਲ ਕਰ ਲਓ, ਅਸੀਂ ਹਾਰ ਪਾਵਾਂਗੇ। ਮੈਂ ਪਹਿਲਾਂ ਹੀ ਬੋਲਿਆ ਵੀ ਅਸੀਂ ਤੁਹਾਡੇ ਹਾਰ ਪਾਵਾਂਗੇ ਜੇ ਤੁਸੀਂ ਸਰਕਾਰ ਤੇ ਮੰਗਾਂ ਮਨਾ ਕੇ ਲੈ ਲੂੰਗੇ, ਪਰ ਸਰਕਾਰ ਦੇ ਖਿਲਾਫ ਬੋਲਣ ਕਿਵੇਂ? ਕਾਮਰੇਡ ਕਦੇ ਨਹੀਂ ਚਾਹੁੰਦਾ ਵੀ ਮਸਲਾ ਹੱਲ ਹੋ ਜਾਵੇ। ਕਾਮਰੇਡ ਕਦੇ ਨਹੀਂ ਚਾਹੁੰਦਾ ਕਿ ਪੰਜਾਬ ਪਰ, ਕਦੇ ਨਹੀਂ ਕਹੂਗਾ ਵੀ ਪੰਜਾਬ ਪਰ ਜ਼ੁਲਮ ਹੁੰਦਾ। ਉਹਨਾਂ ਨੇ ਦਿੱਲੀ ਦੀ ਗੱਲ ਕਰਨੀ, ਦਿੱਲੀ ਦੇ ਹੱਥ ਠੋਕਿਆਂ ਦੀ ਗੱਲ ਕਰਨੀ। ਕਾਮਰੇਡ ਕਦੇ ਪੰਜਾਬ ਦਾ ਨਹੀਂ ਹੋਇਆ। ਇਹ ਇਤਿਹਾਸ ਫਰੋਲ ਕੇ ਦੇਖ ਲਓ। ਪਹਿਲਾਂ ਪਹਿਲਾਂ ਸਾਡੇ ਮਗਰ ਮਹੰਤ ਲੱਗੇ ਹੋਏ ਸੀ, ਅੱਜ ਕਾਮਰੇਡ ਲੱਗੇ ਹੋਏ। ਇਹ ਸਾਡੇ ਲੋਕਾਂ ਨੂੰ ਜਿੰਨੀ ਜਲਦੀ ਸਮਝ ਆ ਜੂਗੀ। ਸਾਡੇ ਲੋਕਾਂ 'ਚ ਇੱਕ ਗਲਤ ਧਾਰਨਾ ਹੈ, ਅਸੀਂ ਪੱਗ ਦੇਖ ਕੇ ਬੰਦੇ ਦੇ ਮਗਰ ਲੱਗ ਲੈਂਦੇ। ਜਿਹਨੇ ਵੀ ਸਾਨੂੰ ਭਰਾਉਣਾ ਨਾ, ਉਹ ਆ ਕੇ ਪਹਿਲਾਂ ਦਮਾਲਾ ਬੰਨੂਗਾ ਜਾਂ ਪੱਗ ਬੰਨੂਗਾ। ਸਾਡੇ ਨੌਜਵਾਨ ਹੈ, ਭਾਵੁਕ ਹੋ ਜਾਂਦੇ, ਉਹਦੇ ਪਿੱਛੇ ਲੱਗ ਜਾਂਦੇ, ਉਹਦਾ ਪਿਛੋਕੜ ਨਹੀਂ ਦੇਖਦੇ।
ਡੱਲੇਵਾਲ ਸਾਹਿਬ ਦੀ ਸਿਹਤ ਕਿੱਦਾਂ ਹੈ?
ਨਹੀਂ, ਡੱਲੇਵਾਲ ਸਾਹਿਬ ਦੇਖੋ ਸਰੀਰਕ ਤੌਰ ਤੇ ਕਮਜ਼ੋਰ ਹੈ, ਪਰ ਮਾਨਸਿਕ ਤੌਰ ਤੇ ਮਨ ਕਰਨੀ ਤੇ ਚੜ੍ਹਦੀ ਕਲਾ 'ਚ ਹੈ।
ਪਰ ਰਿਪੋਰਟਾਂ ਤਾਂ ਇਹ ਵੀ ਜਾਂਦੀਆਂ ਵੀ ਸਰੀਰਕ ਤੌਰ ਤੇ ਵੀ ਠੀਕ ਆ ਡੱਲੇਵਾਲ ਸਾਹਿਬ, ਸੁਪਰੀਮ ਕੋਰਟ ਜਿਹੜੀਆਂ ਸਰਕਾਰਾਂ ਨੇ।
ਨਹੀਂ, ਉਹ ਸਰਕਾਰਾਂ ਦੇ ਰਹੀਆਂ, ਸਰਕਾਰਾਂ ਆਪਣੀ ਨਲਾਇਕੀ ਨੂੰ ਛੁਪਾਉਣ ਵਾਸਤੇ ਦੇ ਰਹੀਆਂ। ਤੇ ਦੂਜੀ ਤੁਸੀਂ ਸੁਪਰੀਮ ਕੋਰਟ ਦੀ ਗੱਲ ਕੀਤੀ, ਸੁਪਰੀਮ ਕੋਰਟ ਕਿਹਦਾ ਏ? ਉਹ ਵੀ ਦਿੱਲੀ ਦਾ ਸੁਪਰੀਮ ਕੋਰਟ, ਮੈਂ ਤਾਂ ਕਹੂੰਗਾ ਗੁਲਾਮ ਹੈ। ਜੇ ਉਹੀ ਸੁਪਰੀਮ ਕੋਰਟ ਜਿਹੜਾ ਕਹਿੰਦਾ ਹੈ ਕਿ ਕਿਸਾਨ ਆਗੂ ਡੱਲੇਵਾਲ ਨੂੰ ਹਸਪਤਾਲ ਨਹੀਂ ਲਿਜਾਣ ਦਿੰਦੇ, ਕਿਸਾਨ ਉਹੀ ਸੁਪਰੀਮ ਕੋਰਟ ਕਹਿੰਦਾ ਏ ਕਿ ਇਹਦਾ ਇਲਾਜ ਕਰਾਓ, ਜੇ ਉਹੀ ਸੁਪਰੀਮ ਕੋਰਟ ਮੋਦੀ ਨੂੰ ਕਹਿ ਦਿੰਦਾ ਵੀ ਜਾ ਕੇ ਡੱਲੇਵਾਲ ਦੀ ਗੱਲ ਸੁਣ, ਕੀ ਚਾਹੁੰਦਾ ਉਹ, ਕਿਉਂ ਮਰਨ ਵਰਤੇ ਬੈਠਾ, ਫਿਰ ਮਸਲਾ ਹੁੰਦਾ ਨਾ, ਫਿਰ ਸੁਪਰੀਮ ਕੋਰਟ ਆਜ਼ਾਦ ਹੁੰਦੀ।
ਪਰ ਉਹ ਤਾਂ ਕਹਿੰਦੇ ਇਨਸਾਫ ਦਾ ਮੰਦਰ ਆ, ਉੱਥੇ ਤਾਂ ਸਾਰੀਆਂ ਧਿਰਾਂ ਦੇ ਪੱਖ ਸੁਣੇ ਜਾਂਦੇ ਆ। ਉਹ ਤਾਂ ਕਹਿੰਦੇ ਕਿਸਾਨ ਯਾਰ ਗਲਤ ਕਰ ਰਹੇ ਜਿਹੜੇ ਡੱਲੇਵਾਲ ਸਾਹਿਬ ਨੂੰ ਭਰਤੀ ਨਹੀਂ ਹੋਣ ਦੇ ਰਹੇ, ਇਹ ਉਹਨਾਂ ਦਾ ਜਿਹੜਾ ਭਲਾ ਨਹੀਂ ਚਾਹੁੰਦੇ, ਉਹਨਾਂ ਦਾ ਬੁਰਾ ਚਾਹ ਰਹੇ ਆ ਇਹ।
ਅਸੀਂ ਤਾਂ ਰੋਕਿਆ ਹੀ ਨਹੀਂ ਡੱਲੇਵਾਲ ਸਾਹਿਬ ਨੂੰ। ਕੱਲ੍ਹ ਨੂੰ ਅਸੀਂ ਜੇ ਅਸੀਂ ਬੈਠਦੇ ਆਂ, ਮੈਨੂੰ ਕਿਹੜਾ ਕਿਸੇ ਨੇ ਰੋਕਣਾ ਹਸਪਤਾਲ ਜਾਣੇ ਤੋਂ? ਅਸੀਂ ਆਪਣੀ ਮੌਤ ਆਪ ਤੇ ਲੈਣੀ ਹੈ। ਡੱਲੇਵਾਲ ਸਾਹਿਬ ਨੇ ਲੋਕਾਂ ਪਿੱਛੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ। ਸੁਪਰੀਮ ਕੋਰਟ ਨੂੰ ਚਾਹੀਦਾ ਸੀ ਕਿ ਉੱਥੇ ਉਹਨਾਂ ਤੜੀਪਾਰ ਵਰਗਿਆਂ ਨੂੰ ਹੁਕਮ ਦਿੰਦੇ ਵੀ ਜਾ ਕੇ ਗੱਲ ਸੁਣ ਉਹਨਾਂ ਦੀ, ਉਹਦੇ ਮਸਲੇ ਹੱਲ ਕਰ। ਪਰ ਉਲਟਾ, ਕਿਉਂਕਿ ਪੰਜਾਬ ਦੇ ਖਿਲਾਫ ਹੈ ਗੱਲ, ਪੰਜਾਬ ਚੱਕਦਾ ਏ, ਫਿਰ ਇਹ ਵੀ ਕਹਿ ਦਿੰਦੇ ਕਿ ਪੰਜਾਬੀਆਂ ਨੂੰ ਕਿਆ ਤਕਲੀਫ ਹੈ। ਉਹ ਭਾਈ ਜਦ ਤੇ ਇਤਿਹਾਸ ਫਰੋਲ ਕੇ ਦੇਖ ਲਓ, ਪੰਜਾਬ ਨੇ ਗਰਦਨ ਚੱਕ ਕੇ ਜਿਊਣ ਦਾ ਮੁੱਲ ਤਾਰਿਆ, ਅੱਜ ਵੀ ਤਾਰ ਰਹੀ ਹੈ। ਲੜਦੇ ਰਹਾਂਗੇ, ਲੜਾਂਗੇ ਜਦੋਂ ਤੱਕ ਅਸੀਂ ਜਿੱਤ ਪ੍ਰਾਪਤ ਨਹੀਂ ਕਰਦੇ।
ਇੱਕ ਗੱਲ ਸਪਸ਼ਟ ਕਰਦੇ ਵੀ ਡੱਲੇਵਾਲ ਸਾਹਿਬ ਜੇ ਉੱਥੇ ਪਏ ਆ ਤਾਂ ਉਹਨਾਂ ਨੂੰ ਤੁਸੀਂ ਘੇਰਾ ਕੱਤ ਕੇ ਰੋਕਿਆ ਹੋਇਆ ਜਾਂ ਉਹ ਆਪਣੀ ਮਰਜ਼ੀ ਨਾਲ ਰੁਕੇ ਹੋਏ ਆ ਤੇ ਤੁਸੀਂ ਸਿਰਫ ਪਹਿਰੇ ਤੇ ਖੜੇ ਹੋ?
ਦੇਖੋ, ਅਸੀਂ ਪਹਿਰੇ ਤੇ ਖੜੇ ਹਾਂ। ਡੱਲੇਵਾਲ ਸਾਹਿਬ ਨੂੰ ਜਦੋਂ ਪਹਿਲਾਂ ਜਿਹੜਾ ਤੁਸੀਂ ਕਿਹਾ ਮੁੱਖ ਮੰਤਰੀ ਹਮਾਇਤੀ ਤੁਹਾਡਾ, ਇਹਦੀ ਫੋਰਸ ਨੇ ਚੱਕਿਆ ਸੀ, ਸਾਨੂੰ ਪਤਾ ਨਹੀਂ ਸੀ, ਅਸੀਂ ਅਣਪੇਰਸਲੇ ਸੀ, ਆਪਣੇ ਆਪਣੇ ਤੰਬੂਆਂ 'ਚ ਪਏ ਸੀ। ਫਿਰ ਡੱਲੇਵਾਲ ਸਾਹਿਬ ਨੂੰ ਜਦੋਂ ਚੱਕਿਆ, ਸਾਡਾ ਦੂਜਾ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਤੇ ਬੈਠੇ। ਪੰਜਵੇਂ ਦਿਨ ਸਰਕਾਰ ਝੁਕੀ, ਡੱਲੇਵਾਲ ਸਾਹਿਬ ਨੂੰ ਛੱਡਣਾ ਪਿਆ ਤੇ ਉਹਨਾਂ ਦਾ ਮਰਨ ਵਰਤ ਤੜਵਾਇਆ ਦੂਜਿਆਂ ਦਾ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਕਿ ਮੇਰੇ ਨੇੜੇ ਫੋਰਸ ਨਹੀਂ ਆਉਣੀ ਚਾਹੀਦੀ, ਇਹ ਤੁਹਾਡਾ ਕੰਮ ਹੈ, ਜ਼ਿੰਦਗੀ ਦਾਅ ਤੇ ਮੈਂ ਲਾਤੀ। ਉਸ ਤੋਂ ਬਾਅਦ ਫਿਰ ਅਸੀਂ ਨਾਕਾਬੰਦੀ ਕਰੀ, ਉਹ ਤੋਂ ਬਾਅਦ ਟਰਾਲੀਆਂ ਨਾਲ ਵੈਲਡਿੰਗ ਕਰੀ, ਟਰਾਲੀਆਂ ਖੜਾਈਆਂ ਵੀ ਭਾਈ ਜੇ ਮਿਲਣਾ ਹੈ ਤੁਸੀਂ ਸ਼ਰੇਆਮ ਆਓ, ਆ ਚੋਰੀ ਚੁੱਪੇ ਦਾ ਕਿਆ ਕੰਮ ਹੈ? ਅਸੀਂ ਕਿਹਾ ਜਵਾਬ ਦਿੰਨੇ, ਲੀਡਰ ਜਾਣੇ ਹੀ ਹੈ, ਮਿਲੋ ਤੁਸੀਂ, ਕਰੋ ਗੱਲ, ਡਾਕਟਰ ਭੇਜੋ, ਆਪਣਾ ਚੈੱਕਅਪ ਕਰੋ। ਚੋਰੀ ਚੁੱਪੇ ਦਾ ਕਿਆ ਮਤਲਬ? ਚੋਰੀ ਚੁੱਪੇ ਇਹ ਹੈ ਵੀ ਉਹਨਾਂ ਨੂੰ ਚੱਕੀਏ, ਉਹਨਾਂ ਨੂੰ ਸਿਆਸੀ ਮੌਤ ਮਾਰੀਏ, ਹਸਪਤਾਲ ਲਿਜਾਈਏ, ਉਹਨਾਂ ਦੇ ਗਲੂਕੋਸ ਲਾ ਦਈਏ, ਨਾ ਉਹ ਮਰਨ ਜੋਗੇ ਰਹਿਣ ਨਾ ਜਿਊਣ ਜੋਗੇ ਰਹਿਣ। ਬਾਪੂ ਸੂਰਤ ਸਿੰਘ ਵਾਂਗ ਦੇਖਿਆ ਕਈ ਸਾਲ ਬੈਠੇ ਰਹੇ ਵਿਚਾਰੇ। ਇਸ ਕਰਕੇ ਡੱਲੇਵਾਲ ਸਾਹਿਬ ਸਿਆਸੀ ਮੌਤ ਨਹੀਂ ਮਰਨਾ ਚਾਹੁੰਦੇ। ਉਸ ਤੋਂ ਬਾਅਦ ਜੇ ਅਗਲੇ ਲੀਡਰ ਬੈਠੂਗਾ, ਉਹ ਵੀ ਅਸੀਂ ਸਿਆਸੀ ਮੌਤ ਨਹੀਂ ਮਰਨ ਦੇਵਾਂਗੇ। ਠੀਕ ਹੈ, ਲੋਕਾਂ ਵਾਸਤੇ, ਆਪਣੀ ਕੌਮ ਵਾਸਤੇ ਸਾਡੀ ਜਾਨ ਪਈ ਚਲੇ ਜਾਵੇ।
ਹੁਣ ਅੱਗੇ ਦੇ ਪ੍ਰੋਗਰਾਮ ਕੀ ਰਹਿਣਗੇ? ਲੱਗਦਾ ਇੱਥੇ ਬਸ ਜਾਂ ਇਹ ਮੰਨ ਜਾਊਗੀ ਸਰਕਾਰ ਜਾਂ ਅੱਗੇ ਹੋਰ ਹੀਲੇ ਕਰਨੇ ਪੈਣਗੇ, ਉਹ ਕਿੱਦਾਂ ਦੇ ਹੋਊਗੇ?
ਨਹੀਂ ਦੇਖੋ, ਇੰਨੀ ਛੇਤੀ ਤਾਂ ਨਹੀਂ ਮੰਨ ਜਾਣਗੇ। ਇਹ ਤਾਂ ਸਾਨੂੰ ਜਿਸ ਦਿਨ ਅਸੀਂ 13 ਫਰਵਰੀ ਨੂੰ ਤੁਰੇ ਸੀ, ਸਾਨੂੰ ਜਰ ਵੀ ਪਤਾ ਸੀ, ਕਿਉਂਕਿ ਪਿਛਲਾ ਇਤਿਹਾਸ ਫਰੋਲ ਕੇ ਦੇਖ ਲਓ, 13 ਮਹੀਨੇ ਦਾ ਏ। ਇਹ ਇੰਨੀ ਛੇਤੀ ਨਹੀਂ ਮੰਨਣ ਵਾਲੇ। ਇਹ ਤਾਂ ਹਜੇ ਹੋਰ ਸਾਨੂੰ ਬਹੁਤ ਨਿਰਣੇ ਲੈਣੇ ਪੈਣਗੇ, ਫੈਸਲੇ ਲੈਣੇ ਪੈਣਗੇ। ਉਹ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਦੇ ਵਿੱਚ ਫੈਸਲਾ ਹੋਊਗਾ, ਉਹ ਤੋਂ ਅਸੀਂ ਉਸ ਬਾਰੇ ਬੋਲ ਸਕਦੇ। ਹਜੇ ਪਹਿਲਾਂ ਅਸੀਂ ਜੇ ਕਹੀਏ ਇੱਕ ਜਥੇਬੰਦੀ ਵੱਲੋਂ ਅਸੀਂ ਬਿਆਨ ਨਹੀਂ ਦੇ ਸਕਦੇ।
ਸੋ ਬਿਲਕੁਲ ਅੱਜ ਪੰਜਾਬ ਜਿਹੜਾ ਹੈਗਾ ਉਹ ਬੰਦ ਕੀਤਾ ਗਿਆ ਤੇ ਸਾਰੇ ਰਸਤੇ ਵੀ ਬੰਦ ਆ। ਸੋ ਇਹ ਰੋਡ ਜਿਹੜਾ ਹੈਗਾ ਨੈਸ਼ਨਲ ਹਾਈਵੇ ਆ ਚੰਡੀਗੜ੍ਹ ਤੋਂ ਅੰਮ੍ਰਿਤਸਰ ਸਭ ਨੂੰ ਜਾਣ ਵਾਲਾ। ਸੋ ਇਸ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਬੈਠੇ ਆ ਇਸ ਰਸਤੇ ਨੂੰ ਰੋਕ ਕੇ, ਤੇ ਅਜਿਹੇ ਹੀ ਪੜਾਅ ਜਿਹੜੇ ਹੈਗੇ ਆ ਉਹ ਵੱਖ-ਵੱਖ ਥਾਵਾਂ ਦੇ ਉੱਤੇ ਇਸ ਪੂਰੇ ਰਸਤੇ ਦੇ ਉੱਤੇ ਲੱਗੇ ਹੋਏ ਆ। ਤੇ ਸੱਦਾ ਜਿਹੜਾ ਹੈਗਾ ਸਾਰਿਆਂ ਧਿਰਾਂ ਨੂੰ ਦਿੱਤਾ ਗਿਆ ਸੀ, ਜਿਸ ਦੇ ਚਲਦਿਆਂ ਬਹੁਤ ਸਾਰੀ ਯੂਨੀਅਨਾਂ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਹੈ, ਵਪਾਰੀ ਵਰਗ ਦੇ ਵੱਲੋਂ ਵੀ ਕਿਸਾਨਾਂ ਦਾ ਸਾਥ ਦਿੱਤਾ ਗਿਆ। ਤੇ ਇਸ ਇਲਾਕੇ ਦੇ ਵਿੱਚ ਜਿੱਥੇ ਰੋਪੜ ਅਸੀਂ ਖੜ੍ਹੇ ਹਾਂ ਤਾਂ ਉੱਥੇ ਬਾਜ਼ਾਰ ਜਿਹੜੇ ਹੈਗੇ ਆ ਉਹ ਮੁਕੰਮਲ ਬੰਦ ਦੇਖੇ ਗਏ ਆ। ਪਰ ਇਸ ਮੁਕੰਮਲ ਬੰਦ ਦਾ ਅਸਰ ਜਿਹੜਾ ਹੈਗਾ ਉਹ ਸਰਕਾਰ ਤੇ ਕੀ ਹੁੰਦਾ, ਇਹ ਅਜੇ ਵੀ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.